Hello guys, welcome or welcome back to our new vlog. ਸਵਾਗਤ ਹੈ ਤੁਹਾਡਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਹੋਵੋਗੇ ਜੀ। ਆਪਾਂ ਸਵੇਰ ਦੇ ਸਾਰੇ ਕੰਮ ਨਿਬੇੜ ਚੁੱਕੇ ਹਾਂ ਜੀ, ਆਪਾਂ ਹੋ ਗਏ ਰੈਡੀ ਸ਼ੈਡੀ, ਆਪਣੇ ਘਰ ਅੱਜ ਆਉਣਾ ਗੈਸਟ ਨੇ।
ਗੈਸਟਸ ਦੇ ਆਉਣ ਤੋਂ ਪਹਿਲਾਂ ਆਪਾਂ ਮੱਖੀਆਂ ਨੂੰ ਭਜਾ ਦਿੱਤਾ, ਕਿਉਂਕਿ ਬਾਅਦ ਦੇ ਵਿੱਚ ਇਹ ਬਹੁਤ ਹੀ ਇਰੀਟੇਟ ਕਰਦੀਆਂ ਨੇ। ਚਾਹੇ ਕਿੰਨੀ ਵੀ ਜਾਲੀ ਵਗੈਰਾ ਲਗਾ ਕੇ ਰੱਖੀਏ, ਗੇਟ ਵਗੈਰਾ ਲਗਾ ਕੇ ਰੱਖੀਏ, ਇਹਨਾਂ ਨੇ ਤਾਂ ਕਿਤੋਂ ਨਾ ਕਿਤੋਂ ਆ ਹੀ ਜਾਣਾ ਆ। ਮੱਖੀਆਂ ਵੀ ਬੰਦਿਆਂ ਵਾਂਗੂ ਸਮਾਰਟ ਬਣ ਚੁੱਕੀਆਂ ਨੇ, ਇਹਨਾਂ ਨੇ ਕਿਤੋਂ ਨਾ ਕਿਤੋਂ ਰਸਤਾ ਕੱਢ ਹੀ ਲੈਣਾ ਆ। ਇੰਨੇ ਹੀ ਆਪਣੇ ਗੈਸਟ ਆ ਗਏ, ਫਿਰ ਆਪਾਂ ਉਹਨਾਂ ਨੂੰ ਦਿੱਤਾ ਕੋਲਡ ਡਰਿੰਕ ਵਗੈਰਾ ਅਤੇ ਬਾਅਦ ਦੇ ਵਿੱਚ ਕੀਤੀ ਉਹਨਾਂ ਨਾਲ ਬਹੁਤ ਸਾਰੀਆਂ ਗੱਲਾਂ ਬਾਤਾਂ। ਗੱਲਾਂ ਮਾਰਨ ਤੋਂ ਬਾਅਦ ਫਿਰ ਉਹ ਆਪਣੇ ਚਾਚੇ ਤਾਇਆਂ ਦੇ ਘਰ ਚਲੇ ਗਏ ਉਹਨਾਂ ਨੂੰ ਮਿਲਣ ਦੇ ਲਈ। ਇਹਨੂੰ ਹੋ ਗਿਆ ਸੀ ਦੁਪਹਿਰ ਦਾ ਟਾਈਮ, ਫਿਰ ਆਪਾਂ ਕੁਝ ਸਮਾਂ ਸੋਏ। ਸਮਾਂ ਸੌਣ ਤੋਂ ਬਾਅਦ ਫਿਰ ਆਪਾਂ ਉੱਠ ਕੇ ਬਣਾਈ ਚਾਹ, ਫਿਰ ਆਪਾਂ ਚਾਹ ਪੀਤੀ। ਅਚਾਨਕ ਹੀ ਪੈ ਗਿਆ ਸੀ ਆਪਾਂ ਨੂੰ ਇੱਕ ਕੰਮ, ਮੇਰੇ ਮੰਮਾ ਬਿਮਾਰ ਸੀ, ਸੋ ਆਪਾਂ ਨੂੰ ਜਾਣਾ ਪਿਆ ਆਪਣੇ ਪੇਕੇ ਘਰ। ਗੈਸਟਸ ਦੇ ਜਾਣ ਤੋਂ ਬਾਅਦ ਫਿਰ ਆਪਾਂ ਹੋ ਗਏ ਰੈਡੀ ਸ਼ੈਡੀ, ਫਿਰ ਆਪਾਂ ਚੱਲ ਪਏ ਪਿੰਡੋਂ। ਇੱਧਰ Veer ਆਪਣੇ ਪਾਪਾ ਦੀ ਗੋਦੀ 'ਚ ਬੈਠ ਕੇ ਡਰਾਈਵਿੰਗ ਕਰ ਰਹੀ ਸੀ ਅਤੇ ਨਾਲ ਨਾਲ ਪੋਇਮਸ ਗਾ ਰਹੀ ਸੀ। ਪਹੁੰਚ ਗਏ ਸਲੂਨ। ਸਲੂਨ ਦੇ ਵਿੱਚੋਂ ਬੱਚਿਆਂ ਨੂੰ ਨਾਲ ਲੈ ਕੇ ਆਪਾਂ ਚੱਲੇ ਘਰ ਵੱਲ। ਇਹ ਵੀ ਆਪਣੀ ਮਸਤੀ ਸ਼ੁਰੂ ਕਰ ਰੱਖੀ ਸੀ। ਲਈ ਆਪਾਂ ਪਹੁੰਚ ਗਏ ਆਪਣੀ ਡੈਸਟੀਨੇਸ਼ਨ ਉੱਤੇ। ਫਿਰ ਮੈਂ ਆਪਣੀ ਮੰਮੀ ਨੂੰ ਮਿਲੀ।
ਬਾਅਦ ਵਿੱਚ ਦਾਦੀ ਮਾਂ ਨੂੰ ਵੀ ਮਿਲੀ। ਫਿਰ ਵੀਰ ਨੇ ਆਪਣੀ ਵੱਡੀ ਨਾਨੀ ਨੂੰ ਸਤਿ ਸ਼੍ਰੀ ਅਕਾਲ ਬੁਲਾਈ। ਇੰਨੇ ਨੂੰ ਹੀ ਦੇਖਿਆ ਕਿ ਉਸਦੇ ਵੱਡੇ ਪਾਪਾ ਵੀ ਆ ਗਏ, ਜਾਣੀ ਕਿ ਉਸਦੇ ਮਾਸੜ ਵੀਰ ਉਹਨਾਂ ਨੂੰ ਪਾਪਾ ਹੀ ਕਹਿ ਕੇ ਪੁਕਾਰਦੀ ਆ। ਆਪਣੇ ਵੱਡੇ ਪਾਪਾ ਨੂੰ ਵੀ ਮਿਲੀ। ਮੈਂ ਵੀ ਆਪਣੇ ਪਾਪਾ ਨੂੰ ਮਿਲੀ ਤੇ ਵੀਰ ਨਾਲ ਕੀਤੀਆਂ ਥੋੜ੍ਹੀਆਂ ਜਿਹੀਆਂ ਸ਼ਰਾਰਤਾਂ। ਇੰਨੇ ਨੂੰ ਹੀ ਆਪਾਂ ਪੀਤਾ ਕੋਲਡ ਡਰਿੰਕ ਅਤੇ ਵੀਰ ਨੇ ਪੀਤੀ ਫਰੂਟੀ।
ਜੀ ਗਾਇਸ, ਹੁਣ ਆਪਾਂ ਆ ਗਏ ਜੀ ਆਪਣੇ ਪੇਕੇ ਘਰ। ਹੁਣ ਆਪਾਂ ਕਰਦੇ ਹਾਂ ਵੀਡੀਓ ਕੰਟੀਨਿਊ।
ਕਲੋਥ ਬਦਲਣ ਤੋਂ ਬਾਅਦ ਫਿਰ ਮੈਂ ਵੀ ਵੀਰ ਦੇ ਰੂਟੀਨ ਡਰੈਸ ਪਾ ਦਿੱਤੀ। ਇਹਨੂੰ ਹੀ ਤਿੰਨੇ ਭੈਣ ਭਾਈਆਂ ਨੇ ਮਸਤੀ ਸ਼ੁਰੂ ਕਰ ਦਿੱਤੀ। ਮੈਂ ਤਿੰਨੋਂ ਬੱਚਿਆਂ ਦੀਆਂ ਫੋਟੋਜ਼ ਕਲਿੱਕ ਕੀਤੀਆਂ ਤੇ ਵੀਡੀਓਜ਼ ਬਣਾਈਆਂ। ਤਿੰਨੋਂ ਬੱਚਿਆਂ ਨੂੰ ਨਾਈਟ ਸੂਟ ਦਿੱਤੇ ਤੇ ਉਹਨਾਂ ਨੇ ਨਾਈਟ ਸੂਟ ਵੇਅਰ ਕਰ ਲਏ। ਅਸੀਂ ਸ਼ਾਮਾਂ ਦਾ ਸਮਾਂ, ਫਿਰ ਮੇਰੇ ਮਾਮਾ ਜੀ ਦੀ ਬੇਟੀ ਮੇਰੇ ਮੰਮਾ ਨੂੰ ਮਿਲਣ ਲਈ ਆਈ। ਬੱਚਿਆਂ ਦੀਆਂ ਕੁਝ ਫੋਟੋਆਂ ਕਲਿੱਕ ਕੀਤੀਆਂ ਤੇ ਖੁਦ ਦੀਆਂ ਵੀ। ਤੋਂ ਬਾਅਦ ਫਿਰ ਆਪਾਂ ਮੰਮੀ ਪਾਪਾ ਕੋਲ ਬੈਠੇ ਤੇ ਉਹਨਾਂ ਨਾਲ ਕੀਤੀਆਂ ਗੱਲਾਂ ਬਾਤਾਂ। ਬੱਚਿਆਂ ਨੇ ਵੀ ਆਪਣੀ ਮਸਤੀ ਸ਼ੁਰੂ ਕਰ ਰੱਖੀ ਸੀ। ਗੱਲਾਂ ਬਾਤਾਂ ਕਰਨ ਤੋਂ ਬਾਅਦ ਫਿਰ ਆਪਾਂ ਗਏ ਆਪਣੇ ਰੂਮ ਦੇ ਵਿੱਚ ਸੌਣ ਲਈ। ਇੱਥੇ ਹੀ ਕਰਦੇ ਹਾਂ ਅੱਜ ਦੇ ਬਲੌਗ the and. ਮਿਲਦੇ ਹਾਂ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਦੇ ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਬਾਏ ਬਾਏ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।